ਇੱਕ ਸਵਾਲ ਕੀਤਾ ਗਿਆਨੀ ਜੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਸ਼ਕਤੀ ਆ ਤੇ ਜਦੋਂ ਕੋਈ ਮਹਾਰਾਜ ਦੀ ਬੇਅਦਬੀ ਕਰਨ ਆਉਂਦਾ ਤੇ ਉਹ ਅੰਨ੍ਹਾ ਕਿਉਂ ਨਹੀਂ ਹੁੰਦਾ? ਮੈਂ ਕਿਹਾ ਦੁਨਿਆਵੀ ਮਾਂ ਨੂੰ ਕੋਈ ਠੁੱਡ ਮਾਰੇ ਤੇ ਉਹ ਵੀ ਉੱਠ ਕੇ ਫੇਰ ਡਿੱਗਦੀ, ਫੇਰ ਕਹਿੰਦੀ, ਪੁੱਤ ਤੇਰਾ। ਇਹ ਤਾਂ ਜਗਤ ਮਾਤਾ ਏ, ਗੁਰੂ ਗ੍ਰੰਥ ਸਾਹਿਬ ਜਗਤ ਪਿਤਾ ਏ। ਇਹ ਛੇਤੀ ਕੀਤਿਆਂ ਕੁਛ ਨਹੀਂ ਕਹਿੰਦਾ। ਕਿਉਂ? ਕਿਉਂਕਿ 675 ਅੰਗ ਗੁਰੂ ਅਰਜਨ ਸਾਹਿਬ ਬਾਪੂ ਦੀ ਬਾਣੀ ਹੈ ਤਕਰੀਬਨ ਤਕਰੀਬਨ। ਜਿਹਦੇ ਘਰੋਂ ਦਾਸ ਆਇਆ ਏ, ਮੇਰੇ ਬਾਪੂ ਨੂੰ ਤਵੀ ਤੇ ਬਹਾ ਕੇ ਚੰਦੂ ਦੀਵਾਨ ਕਹਿੰਦਾ, ਬਾਬਾ ਤੂੰ ਰੋਂਦਾ ਕਿਉਂ ਨਹੀਂ ਹੈ? ਮੈਂ ਤੈਨੂੰ ਰਵਾਉਣਾ ਏ, ਅੱਜ ਮੈਂ ਤੇਰੀ ਆਵਾਜ਼ ਬੰਦ ਕਰਨੀ ਹੈ। ਮੇਰੇ ਪਾਤਸ਼ਾਹ ਕਹਿੰਦੇ, ਫਿਰ ਯਤਨ ਕਰ ਲੈ ਜੇ ਰਵਾ ਸਕਦਾ। ਇਤਿਹਾਸ ਕਹਿੰਦਾ ਵੀ ਲੱਕੜਾਂ ਮੁੱਕ ਗਈਆਂ, ਜਿਹੜੇ ਅੱਗ ਡਾਹ ਰਹੇ ਸਨ ਉਹਨਾਂ ਦੇ ਸਰੀਰ ਤੇ ਛਾਲੇ ਪੈ ਗਏ ਸੇਕ ਨਾਲ। ਕਹਿੰਦੇ, ਗੁਰੂ ਅਰਜਨ ਸਾਹਿਬ ਸਾਡੇ ਕਰਕੇ ਰੋ ਪੋ, ਸਾਡਾ ਸਰੀਰ ਸੁੱਕ ਜਾਣਾ ਪਰ ਤੇਰਾ ਚਿਹਰਾ ਹਰਿਆ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ, ਤੇਰਾ ਕੀ ਆ? ਰੇਤਾ ਮੁੱਕ ਗਈ, ਲੱਕੜਾਂ ਮੁੱਕ ਗਈਆਂ, ਜਲਾਦ ਵੀ ਵਿਚਾਰੇ ਕਲਪ ਗਏ। ਜੇ ਨਹੀਂ ਕੋਈ ਕਲਪਿਆ ਸੀ ਤੇ ਪੰਜਵਾਂ ਪੀਰ ਗੁਰੂ ਅਰਜਨ ਸਾਹਿਬ।
ਸਤਿ ਸ੍ਰੀ ਅਕਾਲ।
ਇੱਕ ਸਵਾਲ ਕੀਤਾ ਗਿਆਨੀ ਜੀ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਸ਼ਕਤੀ ਆ ਤੇ ਜਦੋਂ ਕੋਈ ਮਹਾਰਾਜ ਦੀ ਬੇਅਦਬੀ ਕਰਨ ਆਉਂਦਾ ਤੇ ਉਹ ਅੰਨ੍ਹਾ ਕਿਉਂ ਨਹੀਂ ਹੁੰਦਾ? ਮੈਂ ਕਿਹਾ ਦੁਨਿਆਵੀ ਮਾਂ ਨੂੰ ਕੋਈ ਠੁੱਡ ਮਾਰੇ ਤੇ ਉਹ ਵੀ ਉੱਠ ਕੇ ਫੇਰ ਡਿੱਗਦੀ, ਫੇਰ ਕਹਿੰਦੀ, ਪੁੱਤ ਤੇਰਾ। ਇਹ ਤਾਂ ਜਗਤ ਮਾਤਾ ਏ, ਗੁਰੂ ਗ੍ਰੰਥ ਸਾਹਿਬ ਜਗਤ ਪਿਤਾ ਏ। ਇਹ ਛੇਤੀ ਕੀਤਿਆਂ ਕੁਛ ਨਹੀਂ ਕਹਿੰਦਾ। ਕਿਉਂ? ਕਿਉਂਕਿ 675 ਅੰਗ ਗੁਰੂ ਅਰਜਨ ਸਾਹਿਬ ਬਾਪੂ ਦੀ ਬਾਣੀ ਹੈ ਤਕਰੀਬਨ ਤਕਰੀਬਨ। ਜਿਹਦੇ ਘਰੋਂ ਦਾਸ ਆਇਆ ਏ, ਮੇਰੇ ਬਾਪੂ ਨੂੰ ਤਵੀ ਤੇ ਬਹਾ ਕੇ ਚੰਦੂ ਦੀਵਾਨ ਕਹਿੰਦਾ, ਬਾਬਾ ਤੂੰ ਰੋਂਦਾ ਕਿਉਂ ਨਹੀਂ ਹੈ? ਮੈਂ ਤੈਨੂੰ ਰਵਾਉਣਾ ਏ, ਅੱਜ ਮੈਂ ਤੇਰੀ ਆਵਾਜ਼ ਬੰਦ ਕਰਨੀ ਹੈ। ਮੇਰੇ ਪਾਤਸ਼ਾਹ ਕਹਿੰਦੇ, ਫਿਰ ਯਤਨ ਕਰ ਲੈ ਜੇ ਰਵਾ ਸਕਦਾ। ਇਤਿਹਾਸ ਕਹਿੰਦਾ ਵੀ ਲੱਕੜਾਂ ਮੁੱਕ ਗਈਆਂ, ਜਿਹੜੇ ਅੱਗ ਡਾਹ ਰਹੇ ਸਨ ਉਹਨਾਂ ਦੇ ਸਰੀਰ ਤੇ ਛਾਲੇ ਪੈ ਗਏ ਸੇਕ ਨਾਲ। ਕਹਿੰਦੇ, ਗੁਰੂ ਅਰਜਨ ਸਾਹਿਬ ਸਾਡੇ ਕਰਕੇ ਰੋ ਪੋ, ਸਾਡਾ ਸਰੀਰ ਸੁੱਕ ਜਾਣਾ ਪਰ ਤੇਰਾ ਚਿਹਰਾ ਹਰਿਆ ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਹੱਸ ਕੇ ਕਹਿੰਦੇ, ਤੇਰਾ ਕੀ ਆ? ਰੇਤਾ ਮੁੱਕ ਗਈ, ਲੱਕੜਾਂ ਮੁੱਕ ਗਈਆਂ, ਜਲਾਦ ਵੀ ਵਿਚਾਰੇ ਕਲਪ ਗਏ। ਜੇ ਨਹੀਂ ਕੋਈ ਕਲਪਿਆ ਸੀ ਤੇ ਪੰਜਵਾਂ ਪੀਰ ਗੁਰੂ ਅਰਜਨ ਸਾਹਿਬ।
ਸਤਿ ਸ੍ਰੀ ਅਕਾਲ।